Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦਾ ਵਿਚਾਰ ਆ ਮਨਮੁਖ ਦੀਆਂ ਕੀ ਨਿਸ਼ਾਨੀਆਂ, ਉਹਦੇ ਬਾਰੇ ਦੱਸ ਰਿਹਾ। ਇਹ ਸੁਣਨਾ ਫਿਰ ਮਨਮੁਖ ਦੇ ਵਿੱਚੋਂ ਅਸੀਂ ਗੁਰਮੁਖ ਕਿਵੇਂ ਬਣਨਾ ਵਾ, ਇਹ ਸੇਕੜੇ ਦਾ ਦੱਸਿਆ ਜਾਊਗਾ। ਜਿਸ ਗੁਰੂ ਪਿਆਰੇ ਨੇ ਅਭੀ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਉਹਦੇ ਨਾਲ ਮੋਟੀਵੇਸ਼ਨ ਹੋਇਆ ਨਾ, ਪਿਆਰ ਭਾਵਨਾ ਬਣੀ ਜਾਂਦੀ ਆ ਵੀ ਹਾਂ ਦੇਖਦੇ ਆ ਗੁਰਮੁਖ। ਇੱਕ ਥੋੜ੍ਹਾ ਜਿਹਾ ਪਿਆਰ ਪੈ ਜਾਂਦਾ, ਕਦੋਂ ਇਹਦਾ ਬਟਨ ਨਹੀਂ ਦਬਾਉਣਾ। ਹੁਣ ਮਨਮੁਖ ਦੱਸਦੇ ਆ ਵਿਚਾਰ ਮਾਲਕ ਵੀ ਮਨਮੁਖ ਕਿਹੋ ਜਿਹਾ ਹੁੰਦਾ। ਨੌ ਸੌ ਸੱਠ ਅੰਕ ਤੇ ਮਹੱਲੇ ਪੰਜਵੇਂ ਵਿੱਚ ਮਾਲਕ ਦੱਸਦੇ ਆ, ਪੰਡਤ ਅਖਾਏ ਬਹੁਤੇ ਰਾਹੀ ਕੋਰੜ ਮੋਠ ਜਨੇਹਾ। ਹੁਣ ਜਿਹੜੇ ਮੋਠ ਹੁੰਦੇ ਆ, ਉਹ ਜੇ ਨਾਜ ਚੋਂ ਖਾ ਨਹੀਂ ਹੁੰਦੇ ਹੈਗੇ, ਇੰਨਾ ਕੈੜਾ ਹੋ ਜਾਂਦਾ। ਇਸੇ ਤਰ੍ਹਾਂ ਜਿਹੜਾ ਗੁਰਮੁਖ ਹੁੰਦਾ ਉਹ ਆਪਣੇ ਆਪ ਨੂੰ ਬਾਣੀ ਬਹੁਤ ਪੜ੍ਹਦਾ ਵਾ, waheguru ਕਰਦਾ ਵਾ, ਪਰ ਵਿਧੀ ਤੋਂ ਬਗੈਰ। ਉਹ ਆਪਣੇ ਆਪ ਤੇ ਕਰਦਾ, ਪਰ ਉਹਦਾ ਜਿਹੜਾ ਮਨ ਆ, ਉਹਦਾ ਮਨ ਵੇਚਿਆ ਨਹੀਂ ਹੁੰਦਾ। ਸਤਿਗੁਰ ਵੇਚਣਾ, ਸਤਿਗੁਰ ਨੂੰ ਮੂਹਰੇ ਸੰਤ ਬੈਠੇ ਆ। ਇਹ ਤਨ ਵੇਚੀ ਸੰਤ ਵੈ ਪਿਆਰੇ ਪ੍ਰੀਤਮ ਦੇ ਮਿਲਾਏ। ਤਨ ਸੰਤ ਦਾ ਬਣਾ। ਸੰਤ ਕਿਹੜਾ ਹੁੰਦਾ? ਜਿਹੜਾ ਅਨਹਦ ਬਾਣੀ ਜਿਹੜੇ ਨਾਮ ਨਾਲ ਜੋੜਦੇ ਆ, ਨਾਮ ਦਾ ਤਰੀਕਾ ਦੱਸਦੇ ਆ, ਜੁਗਤੀ ਦੱਸਦੇ ਆ। ਜਦ ਸਾਨੂੰ ਭੇਦ ਆ ਗਿਆ, ਫਿਰ ਸਤਿਗੁਰ ਕਿਰਪਾ ਕਰਦਾ, ਸਤਿਗੁਰ ਸਿੱਖ ਕੋ ਨਾਮ ਧਨ ਦੇ, ਫਿਰ ਮਨਮੁਖ ਤੋਂ ਗੁਰਮੁਖ ਬਣਦਾ। ਨਹੀਂ ਤਾਂ ਜਿਵੇਂ ਮੋਠ ਆ ਨਾ, ਰਜਦਾ ਨਹੀਂ ਹੈਗਾ, ਇਸੇ ਤਰ੍ਹਾਂ ਜੋ ਗੁਰਮੁਖ ਹੁੰਦਾ, ਨਾਮ ਜਪਦਾ, ਬਾਣੀ ਪੜ੍ਹਦਾ, ਆਪਦੀ ਮਰਜ਼ੀ ਨਾਲ ਚੱਲਦਾ, ਉਹਦਾ ਵੀ ਇਹੀ ਹਾਲ ਹੁੰਦਾ। ਕੀ ਕਹਿੰਦੇ ਆ ਮਾਲਕ? ਅੰਦਰ ਮੋਹ ਨਿਤ ਭਰਮ ਵਿਆਪੈ ਹੈ, ਭਰਮ ਚ ਤਿਸ ਟਸ ਨਾਹੀ ਦੇਹਾ। ਉਹਦੀ ਦੇਹ ਟਿਕਦੀ ਨਹੀਂ, ਮਨ ਟਿਕਦਾ ਨਹੀਂ ਉਹਦਾ। ਪਹਿਲਾਂ ਦੇਹ ਨਹੀਂ ਟਿਕਦੀ, ਮਨ ਨੇ ਕੀ ਟਿਕਣਾ? ਸਰੀਰ ਟਿਕਦਾ ਨਹੀਂ ਹੈਗਾ। ਕਿਉਂ? ਸਰੀਰ ਨੂੰ ਭੇਜਦੇ, ਸਰੀਰ ਨੂੰ ਰਸ ਨਹੀਂ ਮਿਲਦਾ। ਏਕਾ ਮਾਈ ਜੁਗਤ ਵਿੱਚ ਤਿੰਨ ਚੇਲੇ ਪ੍ਰਮਾਣ। ਜਿਹੜੀ ਆ ਸਰੀਰ ਆ, ਦੇਹ ਆ, ਇਹਨੂੰ ਖੁਰਾਕ ਨਹੀਂ ਮਿਲਦੀ, ਜਿਹੜੇ ਵਿੱਚ ਚੌਰਾਸੀ ਲੱਖ ਜੂਨ।
ਇਹ ਕੂੜ ਹੀ ਰਹਿੰਦੇ ਹਰ ਵਾਰ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਕੂੜ ਮੈਨੇ ਜਾਣ ਕੇ ਗਾਹਾਂ ਮਧਾਰੇ ਵਿੱਚ ਇਹ ਮੇਰਾ ਧੀਆਂ, ਮੇਰੇ ਪੁੱਤਾ, ਭੈਣਾਂ, ਭਰਾਵਾ, ਰਿਸ਼ਤੇਦਾਰ, ਇਹ ਕੂੜ। ਕੂੜੀ ਆਵੇ ਕੂੜੀ ਜਾਵੇ, ਮਾਇਆ ਕੀ ਨਿਤ ਜੋਹਾ। ਕਹਿੰਦੇ ਉਹ ਕੂੜ ਦੇ ਵਿੱਚ ਝੂਠ ਬੋਲਦੇ ਆ ਵੀ ਸਾਡੇ ਬੱਚੇ ਆ, ਸਾਡੇ ਰਿਸ਼ਤੇਦਾਰ ਆ, ਕੂੜ ਆ ਸਾਰਾ। ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਅਸੀਂ ਪੰਡਤ ਬਣ ਗਏ, ਕੂੜ ਦੇ ਵਿੱਚ ਆ ਕੇ ਅਸੀਂ ਫਸ ਗਏ, ਪਰ ਹੈ ਜੁੜੇ ਤਾਂ ਕਿਤੇ ਮਾਇਆ ਨਾਲ ਆ, ਸਰੀਰ ਨਾਲ। ਇਹ ਸਰੀਰ ਮੂਲਾ ਮਾਇਆ। ਸਭ ਕਹੇ ਤਾਂ ਸੋਹੇ ਆਵੇ ਅੰਤਰ ਬਹੁਤਾ ਰੋਹਾ। ਰੋਹ ਮੈਂ ਗੁੱਸਾ ਖਿੱਚ ਜਾਂਦਾ। ਕਿਉਂ? ਸ਼ਾਸਤਰ ਵੇਦ ਪੜ੍ਹੇ ਹੁੰਦੇ ਬਾਹਲੇ, ਉਹਦੇ ਪੜ੍ਹ ਪੜ੍ਹ ਕੇ ਟੀਕੇ ਪੜ੍ਹੇ ਹੁੰਦੇ ਆ। ਉਹ ਟੀਕੇ ਦੇ ਆਧਾਰ ਨਾਲ ਉਹਦਾ ਇਹ ਹੁੰਦਾ ਮਤਲਬ, ਉਹਨੇ ਕਿਹਾ ਵੀ ਇਹ ਪਰਪੱਕ ਆ ਬਸ ਉੱਥੇ ਪੱਕਾ। ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਆ, ਇਹ ਟੀਕਾ ਨਹੀਂ ਬਣ ਸਕਦਾ ਕਦੇ ਵੀ। ਕਿਉਂ? ਜਿੰਨਾ ਤੁਸੀਂ ਅੱਜ ਕਰਦੇ ਆ, ਸਾਲ ਨੂੰ ਕਰੋਗੇ, ਤੁਸੀਂ ਸੁਣਨ ਬੈਠੋਗੇ, ਤੁਸੀਂ ਆਪਣੇ ਆਪ ਕਹੋਗੇ ਮੈਂ ਤਾਂ ਇਹ ਬੋਲਿਆ ਨਹੀਂ ਸੀ, ਇਹ ਤਾਂ ਅਲੱਗ ਹੋ ਜਾਣਾ ਜੀ। ਤੁਸੀਂ ਆਪਣੇ ਆਪ ਰੱਖੋਗੇ ਕਿ ਟੀਕਾ ਕਿਵੇਂ ਬਣ ਜੂਗਾ। ਇਹ ਤਰ੍ਹਾਂ ਮੇਰੇ ਪਾਤਸ਼ਾਹ ਨੂੰ ਕਹਿਣ ਲੱਗੇ ਬਵੰਜਾ ਕਵੀ, ਸੱਚੇ ਪਾਤਸ਼ਾਹ ਦਾ ਟੀਕਾ ਲਿਖ ਦਿਓ। ਜਾਂ ਉਹਨਾਂ ਨੇ ਕਹਾਣੀ ਸੁਣਾਈ ਸਾਰੀ ਸਰੀਰ ਦੀ। ਉਹ ਕਹਿੰਦਾ ਫਿਰ ਇਹ ਤਾਕਤ ਨਹੀਂ ਰਹਿਣੀ ਇਹਦਾ ਵਿੱਚ। ਇੱਕ ਤੁਸੀਂ ਕਹਿੰਦਾ ਅਸੀਂ ਸਮੁੰਦਰ ਕੁੱਜੀ ਬੰਦ ਕਰ ਲਿਆ, ਇਹ ਕੁੱਜੀ ਵਿੱਚ ਬੰਦ ਹੋਣ ਵਾਲਾ ਨਹੀਂ ਹੈਗਾ। ਇਹਦਾ ਜਿੰਨਾ ਤੁਸੀਂ ਡੂੰਘਾਈ ਮਾਰੋਗੇ ਉਨਾ ਹੀ ਅੰਮ੍ਰਿਤ ਰਸ ਨਿਕਲੂਗਾ, ਸਤਿਗੁਰ ਕਿਰਪਾ ਕਰੂਗਾ। ਵਿਆਪਿਆ ਦੁਰਮਤ ਕੁਬੁੱਧ ਕਮੂੜਾ ਮਨ ਲਾਗਾ ਤਿਸ ਮੋਹਾ। ਜਿਵੇਂ ਹੈ ਨਾ ਤ੍ਰੈ ਗੁਣ ਦੇ ਵਿੱਚ Manmukh ਹੁੰਦਾ, ਕਹਾਉਂਦਾ ਪੰਡਤ ਅਸਲ ਵਿੱਚ ਉਹਦਾ ਪ੍ਰੇਮ ਕਾਹਦਾ ਹੁੰਦਾ? ਮਾਇਆ ਨਾਲ। ਮਨ ਦਾ ਮਨ ਨੂੰ ਮੋੜ ਕਿਹਨਾਂ ਜੋੜਿਆ? ਪੰਜਾਂ ਦਾ, ਠੱਗਾਂ ਦਾ। ਇਹ ਕਹੇ ਮੇਰਾ ਘਰ ਮੇਰਾ ਬਾਰ ਮੇਰਾ, ਮੈਂ ਵਧੀਆ ਪੜ੍ਹਦਾ, ਮੇਰੇ ਵਰਗਾ ਕੋਈ ਹੈ ਨਹੀਂ। ਠੱਗੇ ਸੇਤੀ ਠੱਗ ਨਾਲ ਆਇਆ। ਕਹਿੰਦਾ ਉਹ ਠੱਗਾਂ ਨਾਲ ਰਲ ਗਿਆ, ਪੰਜਾਂ ਨਾਲ ਆਇਆ, ਸਾਥ ਪੇ ਇੱਕੋ ਜਿਹਾ। ਕਹਿੰਦਾ ਠੱਗਾਂ ਨਾਲ ਰਲ ਕੇ ਉਹ ਠੱਗ ਬਣ ਗਿਆ। ਜਾਂ ਠੱਗ ਬਣਿਆ, ਫਿਰ ਉਹ ਸਤਿਗੁਰ ਦੇ ਦਰ ਤੇ ਜਾ ਕੇ ਬੈਠਾ, ਮਸਤਕ ਨਿਵਾਇਆ। ਮਾਲਕ ਜਾਂ ਨਜ਼ਰ ਕਰਕੇ ਦੇਖਿਆ ਵੀ ਇਹ ਤਾਂ ਠੱਗ ਆ। ਸਤਿਗੁਰ ਸਰਾਫ ਨਦਰੀ ਵਿੱਚ ਦੋ ਕੱਢੇ ਤਾਂ ਉਘੜ ਆਇਆ ਲੋਹਾ। ਜਦ ਦੇਖਿਆ ਮਾਲਕ ਨੇ ਵੀ ਇਹ ਤਾਂ ਸੱਚੇ ਪਾਤਸ਼ਾਹ ਨੇ ਲਿਖਿਆ ਵੀ ਇਹ ਤਾਂ ਫਸ ਚੁੱਕਿਆ ਵਾ ਤ੍ਰੈ ਗੁਣ ਚ, ਇਹ ਤਾਂ ਤ੍ਰੈ ਗੁਣ ਫਸ ਚੁੱਕਿਆ ਵਾ, ਮੈਨੂੰ ਇਹਦਾ ਭੇਤ ਨਹੀਂ ਹੈਗਾ ਵੀ ਇਹਦਾ ਲੋਹਾ ਬਣ ਗਿਆ। ਲੋਹਾ ਕਿਉਂ ਬਣਿਆ? ਉਹਨੇ ਸਤਿਗੁਰ ਤੋਂ ਪੁੱਛਿਆ ਨਹੀਂ ਗਿਆ, ਸਤਿਗੁਰ ਦਰ ਤੇ ਬੈਠਾ ਨਹੀਂ ਆ, ਅੰਦਰ ਨਹੀਂ ਵੜਿਆ ਗਾ। ਬਹੁ ਤੇਰੀ ਥਾਈ ਰਲਾਏ ਰਲਾਏ ਦਿੱਤਾ, ਉਘੜਿਆ ਪਰਦਾ ਅੱਗੇ ਆਏ ਖਲੋਆ। ਕਹਿੰਦਾ ਜਦ ਰਲਾ ਕੇ ਦੇਖਿਆ, ਜਿਵੇਂ ਹੁੰਦਾ ਨਾ ਮਤਲਬ ਆਪਣੇ ਬਾਣੀਆ ਹੁੰਦਾ, ਆਪ ਰੁਪਈਆ ਖੋਟਾ ਦਿੰਦੇ ਆ, ਫਿਰ ਟਣਕਾ ਕੇ ਦੇਖਦਾ ਵੀ ਟਾ ਚੱਲਦਾ। ਇਹ ਤਾਂ ਜਾਂ ਮਾਲਕ ਨੇ ਦੇਖਿਆ ਟਣਕਾ ਕੇ ਵੀ ਚੱਲਦਾ ਨਹੀਂ, ਇਹ ਤਾਂ ਇਹ ਖੋਟਾ ਵੀ ਇਹਦਾ ਲੋਹਾ ਇਹ ਇਹਨੂੰ ਜਰ ਲੱਗ ਗਿਆ ਜੀ, ਇਹਦਾ ਮਨੂਰ ਬਣ ਗਿਆ। ਪਰ ਜਦ ਫਿਰ ਕਹਿੰਦੇ ਆ ਜਦ ਅਸੀਂ ਸੰਤਾਂ ਰਾਹੀਂ ਥਿਰ ਘਰ ਦੇ ਵਿੱਚ ਬਹਿੰਦੇ ਹਾਂ, ਉਹਨਾਂ ਦਾ ਹੁਕਮ ਅੰਦਾਰ, ਜਿਵੇਂ ਗੁਰੂ ਪਿਆਰੇ ਭਾਈ ਸੇਵਾ ਸਿੰਘ ਆਏ, ਉਹਨਾਂ ਨੇ ਮੋਹਰ ਲਾਈ ਸਤਿਗੁਰ ਦੀ ਬਾਣੀ ਤੇ ਵੀ ਇਹ ਜੇ ਸਤਿਗੁਰ ਦੀ ਬਾਣੀ ਪਰਪੱਕ ਆ, ਚਾਹੇ ਤੂੰ ਦੇਖ ਕੇ ਪੜ੍ਹੋ ਚਾਹੇ ਉਹ ਪੜ੍ਹੋ, ਉਹਦੇ ਕੋਈ ਫਰਕ ਨਹੀਂ ਹੈਗਾ। ਕਿਉਂ ਸਤਿਗੁਰ ਕੀ ਜੈ ਸਰਣੀ ਆਵੇ, ਫਿਰ ਮਨੂਰ ਕੰਚਨ ਹੋਆ। ਕਹਿੰਦਾ ਜਦ ਅਸੀਂ ਮਾਲਕ ਦੇ ਦਰ ਤੇ ਜਾ ਕੇ ਬੇਨਤੀਆਂ ਕਰਦੇ ਹਾਂ ਸੱਚੇ ਪਾਤਸ਼ਾਹ ਦੇ, ਵੀ ਸੇਵਾ ਇਹਨਾਂ ਚਰਨਾਂ 'ਚ ਰੱਖ, ਫਿਰ ਪਤਾ ਲੱਗ ਗਿਆ ਉੱਥੇ ਭੇਤ ਆ ਗਿਆ। ਕਿਉਂ ਉਹ ਕਿਸੇ ਦੇ ਔਗਣ ਨਹੀਂ ਦੇਖਦਾ, ਔਗਣ ਵਿਚਾਰਦਾ। ਜਾਂ ਨਹੀਂ ਔਗਣ ਵਿਚਾਰਦਾ, ਫਿਰ ਕਹਿੰਦਾ ਸਤਿਗੁਰ ਨਿਰਵੈਰ ਪੁੱਤਰ ਸੱਤਰ ਅਸਮਾਨੇ। ਕਹਿੰਦਾ ਪੁੱਤਰ ਆ ਵੈਰੀ ਇੱਕ ਬਰਾਬਰ ਹੋ ਜਾਂਦੇ ਆ। ਜਿਵੇਂ ਦਸਵੇਂ ਪਾਤਸ਼ਾਹ ਨੇ ਬੱਚੇ ਵੀ ਆਪਦੇ ਵਾਰ ਤੇ ਜੇ ਵੈਰੀਆਂ ਦੇ ਕਹੇ ਤੇ ਛੱਡ ਵੀ ਦਿੱਤਾ, ਕਿਲਾ ਵੀ ਛੱਡਤਾ, ਫਿਰ ਵੀ ਨਹੀਂ ਹਟਿਓ। ਔਗਣ ਕੱਟੇ ਕਰੇ ਸੁੱਧ ਦੇਹਾ। ਜਿਹੜਾ ਉਹਦੇ ਆ ਕੇ ਸ਼ਰਨ ਪੈ ਗਿਆ ਸਤਿਗੁਰ ਦੇ, ਉਹਦੇ ਔਗਣ ਕੱਟ ਦਿੰਦਾ। ਨਾਨਕ ਜਿਸ ਤੁਰ ਮਸਤਕ ਹੋਵੇ, ਲਿਖਿਆ ਤਿਸ ਸਤਿਗੁਰ ਨਾਲ ਸੁਨੇਹਾ। ਜਿਹੜਾ ਉਹਦੇ ਸੁਨੇਹੇ ਨੂੰ ਸੁਣ ਲਵੇ ਮਾਲਕ, ਉਹਦਾ ਸੁਨੇਹਾ ਕੀ ਆ? ਅੰਮ੍ਰਿਤ ਬਾਣੀ, ਜਿਹਨੂੰ ਕਹਿੰਦੇ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਏ ਪਰਮ ਗਤ ਮੇਰੀ, ਆਵਾਜ਼ ਮਾਲਕ ਦੀ। ਤਾਂ ਕਹਿੰਦਾ ਅੰਮ੍ਰਿਤ ਬਾਣੀ ਸਤਿਗੁਰ ਪੂਰੇ ਕੀ ਆਵਾਜ਼ ਮਾਲਕ ਦੀ ਆਪ, ਜਿਸ ਕਿਰਪਾਲ ਹੋਵੇ ਤਿਸ ਹਿਰਦੇ ਵਸਿਆ। ਜਿਨ੍ਹਾਂ ਦੇ ਹਿਰਦੇ ਵਿੱਚ ਵਸ ਜਾਂਦੀ ਹੈ। ਆਵਣ ਜਾਣਾ ਤਿਸ ਕਾ ਕਟੀਏ, ਸਦਾ ਸਦਾ ਸੁਖ ਹੋਆ। ਕਹਿੰਦੇ ਉਹ ਜਿਹੜੀ ਬਾਣੀ ਆ, ਅੰਮ੍ਰਿਤ ਬਾਣੀ ਆ, ਜਿਹੜਾ ਮਾਲਕ ਆ ਉਹਦਾ ਰੂਪ ਨਹੀਂ, ਰੰਗ ਨਹੀਂ, ਰੇਖ ਨਹੀਂ, ਉਹ ਇੱਕ ਅਨਾਹਦ ਬਾਣੀ ਆ, ਉਹਦੇ ਨਾਲ ਕੱਟਿਆ ਜਾਂਦਾ।
ਤਾਈ ਮਾਲਕ ਕਹਿੰਦੇ ਆ ਨਾ, ਜੋ ਤਿਸ ਭਾਣਾ ਜੰਤ ਸੋ ਤੁਧ ਬੁੱਝੀ। ਕਹਿੰਦਾ ਉਸ ਭਾਣੇ ਵਿੱਚ ਰਹਿ ਕੇ ਸਾਡੇ ਜਿਹੜੀ ਅੰਦਰਲੀ ਅਗਨ ਆ ਉਹ ਬੁੱਝ ਜਾਂਦੀ ਆ। ਉਹ ਸੁਣਨ ਨਾਲ ਜੋ ਤੁਧ ਭਾਣਾ ਜੰਤ ਸੋ ਦਰਗਾਹ ਸਿੱਝੀ, ਉਹ ਦਰਗਾਹ ਵਿੱਚ ਭਿੱਜ ਜਾਂਦਾ ਮਨ, ਫਿਰ ਉਹਦੀ ਆਕੜ ਖਤਮ ਹੋ ਜਾਂਦੀ ਆ। ਜਿਵੇਂ ਸ਼ੇਰ ਕਿੰਨੇ ਹੁੰਦੇ ਆ, ਜਦ ਸ਼ੇਰ ਦਾ ਮਾਸਟਰ ਕੋਲ ਜਾਂਦਾ, ਸ਼ੇਰ ਚੀਕਾਂ ਮਾਰਦਾ, ਉਹਨੂੰ ਭੇਤ ਆ। ਇਸ ਤਰ੍ਹਾਂ ਸੰਤਾਂ ਨੂੰ ਭੇਤ ਆ, ਜਦ ਉਹ ਮਾਲਕ ਦੇ ਦਰ ਤੇ ਲੈ ਕੇ ਬੱਚਿਆਂ ਨੂੰ ਜਾਂਦੇ ਆ, ਮਾਲਕ ਉਹਨਾਂ ਦੀ ਆਪ ਰਾਖੀ ਕਰਦਾ। ਜਿਸ ਨੂੰ ਤੇਰੀ ਨਜ਼ਰ ਹਉਮੈ ਤਿਸ ਗਈ, ਜਿਨ੍ਹਾਂ ਦੇ ਮਾਲਕ ਦੀ ਨਜ਼ਰ ਪੈ ਗਈ ਉਹਨਾਂ ਦੇ ਹਉਮੈ ਗਈ ਆ। ਤਿਸ ਨੂੰ ਤੇਰੀ ਨਜ਼ਰ ਜਾਂ ਨਜ਼ਰ ਉਹਦੀ ਆਉਂਦੀ ਆ, ਹਉਮੈ ਤਿਸ ਗਈ, ਉਹਦੀ ਹੰਕਾਰ ਖਤਮ ਹੁੰਦਾ, ਕਿਉਂ ਹਉਮੈ ਨਾਮ ਨਾ ਵਿਰੋਧ ਆ। ਜਾਂ ਇਹ ਕਹਿੰਦਾ ਵੀ ਜਾਂ ਉਹਦੀ ਮਿਹਰ ਹੋ ਜਾਂਦੀ ਆ ਮਾਲਕ ਦੀ, ਫੇਰ ਇਹ ਫਾਇਦਾ ਵਾ। ਜਿਸ ਨੂੰ ਤੂੰ ਸੰਤੁਸ਼ਟ ਕਲ ਮਲ ਤਿਸ ਕੀ ਕਹੀ, ਕਹਿੰਦਾ ਜਿਹੜੇ ਤੇ ਤੇਰੇ ਉਹਨੂੰ ਖੁਸ਼ ਹੋ ਗਿਆ, ਪ੍ਰਸੰਨ ਹੋ ਗਿਆ ਮਾਲਕ ਜਿੱਤੇ, ਉਹਦੀ ਜਿਹੜੀ ਮੈਲ ਸਾਰੀ ਪਾਪ ਲਾਤੇ ਇੱਕ ਖੰਡ ਦੇ ਵਿੱਚ। ਜਿਸ ਕੇ ਸੁਆਮੀ ਬਲ, ਜਿਹਦੇ ਬਲ ਹੋ ਗਿਆ, ਨਿਰਭਉ ਸੋ ਭਈ, ਉਹ ਫਿਰ ਡਰਦਾ ਨਹੀਂ ਕਿਸੇ ਤੋਂ, ਪੰਜਾਂ ਨੂੰ ਡਰਦਾ ਨਹੀਂ ਹੈਗਾ, ਭੇਤ ਆ ਗਿਆ ਕਿਉਂ ਮਾਲਕ ਉਹਦੇ ਹਿਰਦੇ ਵਿੱਚ ਆ ਕੇ ਵਸ ਗਿਆ। ਜਿਸ ਨੂੰ ਤੂੰ ਕਿਰਪਾਲ ਸੱਚਾ ਸੋ ਥਈ, ਥਈ ਦਾ ਮਤਲਬ ਵੀ ਹੋ ਜਾਂਦਾ ਪੱਕਾ ਪੂਰਾ ਮਾਲਕ ਦੇ ਦਰ ਤੇ ਪ੍ਰਵਾਨ ਹੋ ਗਿਆ, ਫਿਰ ਘਰ ਬਹਿ ਗਿਆ। ਜਿਸ ਨੂੰ ਤੇਰੀ ਮਾਇਆ, ਮਾਇਆ ਮਾਨੇ ਪਿਆਰ ਭਾਵਨਾ ਦਇਆ ਹੋ ਗਈ, ਨਾ ਪੋਹੇ ਅਗਨ ਨਹੀਂ, ਫਿਰ ਅੱਗ ਪੋ ਨਹੀਂ ਸਕਦੇ ਉਹਨੂੰ। ਲੱਕੜ 'ਚ ਵੀ ਅਗਨ, ਸਰੀਰ ਵਿੱਚ ਵੀ ਅਗਨ। ਤਿਸਨੋ ਸਦਾ ਦਿਆਲ ਜਿਨ ਗੁਰ ਤੇ ਮਤ ਲਈ, ਜਿਨ੍ਹਾਂ ਨੇ ਉਸ ਮਾਲਕ ਤੋਂ ਮਤ ਲਈ। ਪਹਿਲਾਂ ਤ੍ਰੈ ਗੁਣ ਦੇ ਵਿੱਚ ਸੰਤਾਂ ਰਾਹੀਂ ਗੁਰੂ ਗ੍ਰੰਥ ਸਾਹਿਬ ਤੋਂ ਮਤ ਲੈਣੀ ਸੀ। ਜਿਹੜਾ ਸੰਤ ਆਪ ਨਾਲ ਜੋੜਦਾ ਉਹ ਸੰਤ ਨਹੀਂ ਹੈਗਾ, ਉਹ ਠੱਗ ਆ। ਹਰ ਕੇ ਸਤਨਾ ਆਖੀਏ ਵਿਨਾਸ਼ ਕੇ ਠੱਗ। ਜਿਹੜਾ gurbani ਨਾਲ ਜੋੜਦਾ ਉਹ ਮਾਲਕ ਦੇ ਉੱਤੇ ਪ੍ਰਵਾਨ। ਇਸ ਤਰ੍ਹਾਂ ਗੁਰ ਪਿਆਰਿਓ, ਅਸੀਂ ਉਸ ਮਾਲਕ ਦੇ ਦਰ ਤੇ Manmukh ਦੀ ਅਵਸਥਾ ਨੂੰ ਖਤਮ ਕਰਕੇ Gurmukh ਦੀ ਅਵਸਥਾ ਕਿਵੇਂ ਲੈਣੀ ਆ? ਦਿਨ ਦੇ ਵਿੱਚ ਤੁਰਦੇ ਫਿਰਦੇ ਬਹਿੰਦੇ ਉੱਠਦੇ waheguru waheguru ਨਾਲ ਕਰਮ ਕਰਨਾ, simran simran ਕਰਨਾ। ਫਿਰ ਰਾਤ ਨੂੰ ਅਸੀਂ ਆਪਦੀ ਆਵਾਜ਼ ਨੂੰ ਪਕੜ ਕੇ ਸੌਣਾ ਜਾਂ ਸੁਣਨ ਵਿੱਚ ਬੈਠ ਕੇ। ਫਿਰ ਸਵੇਰ ਨੂੰ ਜਿਹੜਾ ਉੱਠਣਾ, ਜਿਹੜਾ ਸਾਡੇ ਅੰਦਰ ਆਵਾਜ਼ ਆ, ਪਹਿਲਾਂ ਕੰਨਾਂ ਧਿਆਨ ਲਾਉਣਾ, ਆਹ ਨਾਸਕਾਂ ਦੇਖ ਲੈਣੀਆਂ ਬਰਾਬਰ ਆ, ਜਾਂ ਨਾਸਕਾਂ ਬਰਾਬਰ ਆ ਫਿਰ ਸਾਡਾ ਦਰ ਖੁੱਲ੍ਹਿਆ। ਇਸ ਤਰ੍ਹਾਂ ਜਦ ਮਾਲਕ ਕਿਰਪਾ ਕਰ ਸਾਨੂੰ ਭੇਤ ਆ ਗਿਆ, ਫਿਰ ਅਸੀਂ Manmukh ਤੋਂ Gurmukh ਬਣ ਜਾਣਾ ਹੈ। ਅਸੀਂ ਮਨਮੁਖੀ Gurmukh ਦੀ ਬਾਤ ਹੈ, Gurmukh ਨਾਦੰ Gurmukh ਵੇਦੰ Gurmukh ਰਿਆ ਸਮਾਈ। ਕਹਿੰਦਾ ਜਦ ਸਮਾ ਗਿਆ ਉਹ ਸਭ ਦੇ ਵਿੱਚ, ਫਿਰ Gurmukh ਬਣ ਗਿਆ। ਇਤਨਾ ਗੁਰ ਪਿਆਰੇ ਮਾਲਕ ਕਿਰਪਾ ਕਰੇ। ਜਿਸ Gurmukh ਨੂੰ ਨਹੀਂ ਪਤਾ ਲੱਗਦਾ, Prabh Milne ka chao Daad, ਆਪਣੇ YouTube ਤੇ ਨੰਬਰ ਲਿਖਿਆ ਉਨਾਸੀ ਸੱਤ ਸੌ ਤੀਹ ਛੱਬੀ ਦੋ ਚੁਰਾਸੀ, ਉਹਦੇ ਵਿੱਚ ਸੰਪਰਕ ਵੀ ਕਰ ਸਕਦੇ ਹਾਂ। ਜੇ ਕਿਸੇ ਦਾ ਨੰਬਰ ਨਹੀਂ ਚੱਕਿਆ ਮੈਂ ਫਿਰ ਬਾਅਦ ਨੰਬਰ ਨੂੰ ਫੋਨ ਮਾਰ ਦੇਣਾ, ਫਿਰ ਮਿਸ ਕਾਲ ਮਾਰ ਦੇਣਾ, ਉਹ ਤੋਂ ਬਾਅਦ ਉਹਨੇ ਆਪ ਕਰ ਲੈਣਾ। ਕਿਉਂ ਇੰਨੀ ਪੂੰਜੀ ਨਹੀਂ ਕਿ ਜੇ ਆਪਾਂ ਕਹੀਏ ਵੀ ਹਾਂ ਵੀ ਮੈਂ ਆਪਦੇ 'ਤੇ ਕਰੂੰ ਗੱਲ, ਮੇਰੇ ਤੋਂ ਇੰਨੀ ਕਿਉਂ ਉਹਨਾਂ ਦੇ ਨਾਲ ਫਿਰ ਜਿਹੜਾ ਮੇਰੇ ਮੈਂ ਜੇ ਆਪ ਕਰਾਂ ਗੱਲ, ਮੇਰਾ ਜਿਹੜਾ ਦੋ ਟਾਈਮ ਚੱਲਦੀ ਹੈ ਨਾ, ਸੁਬਾਹ ਸਾਢੇ ਤਿੰਨ ਵਜੇ ਤੋਂ ਲੈ ਕੇ ਪੰਜ ਵੀਹ ਤੱਕ ਟੈਲੀਗ੍ਰਾਮ, ਉਹ 'ਤੇ ਨੈਟ ਖਰਚ ਖਰਚ ਹੋ ਜਾਂਦਾ। ਫਿਰ ਸ਼ਾਮ ਨੂੰ ਚੱਲਦਾ ਸਾਢੇ ਸੱਤ ਤੋਂ ਲੈ ਕੇ ਅੱਠ ਚਾਲੀ ਤੱਕ ਫਿਰ ਖਰਚ ਹੁੰਦਾ। ਫਿਰ ਵਿੱਚ ਇਹ ਵੀਡੀਓ ਬਣਾਉਣੀ ਆ, ਫਿਰ ਖਰਚ ਕੇ ਵਿੱਚ ਆਪ ਜਾ ਰੱਖੀਦਾ। ਅਸੀਂ ਇਸੇ ਤਰ੍ਹਾਂ ਬੜਾ ਪਿਆਰ ਭਾਵਨਾ ਕਿ ਫੋਨ ਛੋਟੇ ਆ, ਵੱਡਾ ਫੋਨ ਨਹੀਂ ਹੈਗਾ। ਇਸੇ ਤਰ੍ਹਾਂ ਮਤਲਬ ਇਹ ਆ, ਜੋ ਮਾਲਕ ਨੇ ਬਖਸ਼ ਕੀਤੀ ਆ ਉਨੀ ਪਾਲਦੇ ਆ ਵੀ ਮਾਲਕ ਕਿਰਪਾ ਕਰੇ ਵੀ ਸਾਰੇ ਗੁਰਮੁਖ ਨੂੰ ਨਾਮ ਦੀ ਦਾਤ ਬਖਸ਼ਾਵੇ, ਗੁਰਮੁਖ ਦੀ ਅਵਸਥਾ ਦੇਵੇ, ਆ ਚਰਨਾਂ ਜੁੜਾਵੇ, ਨਵਾਜ਼ ਦੇਵੇ। ਜਿਸੇ ਨਵਾਜੇ ਗੁਰਮੁਖ ਸਾਜੇ, ਨਾ ਵਸੇ ਤਨ ਅਨਹਦ ਬਾਜੇ, ਤੈਸਾ ਸੁਖ ਤਹੀ ਠਕਰਾਈ ਤੇ ਜਮ ਨਾਮ ਨੇੜੇ। ਇਸ ਤਰ੍ਹਾਂ ਗੁਣ ਪਿਆਰਿਓ ਅਸੀਂ ਮਾਲਕ ਦਾ ਤੇ ਬੇਨਤੀ ਕਰੀਏ, ਮਾਲਕ ਨੇ ਕਿਰਪਾ ਕਰੇ। ਬੁਲਾਓ ਫਤਿਹ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।